ਠੀਕ ਹੈ। ਅੱਜ ਤੁਸੀਂ ਮਾਨਸਾ ਦੇ ਵਿੱਚੋਂ ਆਏ ਆ, ਤੁਹਾਨੂੰ ਆਲ ਇੰਡੀਆ ਮਜ੍ਹਬੀ ਸਿੱਖ ਵੱਲੋਂ ਸਨਮਾਨਿਤ ਵੀ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਖੁਸ਼ੀ ਹੋਈ ਅੱਜ ਇੱਥੇ ਪਹੁੰਚ ਕੇ। ਬੜੇ ਖੁਸ਼ੀ ਦੇ ਨਾਲ, ਬੜੇ ਚਾਵਾਂ ਦੇ ਨਾਲ ਮੈਨੂੰ ਇੱਥੇ ਇਨਵੀਟੇਸ਼ਨ ਮਿਲਿਆ ਸੀਗਾ, ਪਹੁੰਚਣ ਦਾ ਸੱਦਾ ਪੱਤਰ ਦਿੱਤਾ ਸੀ ਔਰ ਮੈਂ ਜਦੋਂ ਇੱਥੇ ਪਹੁੰਚਿਆ ਤਾਂ ਬਹੁਤ ਸਾਰਾ ਮਾਣ ਸਤਿਕਾਰ ਇੱਥੇ ਪਹੁੰਚਣ ਤੇ ਦਿੱਤਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੀ ਸਾਧ ਸੰਗਤ ਦਾ ਧੰਨਵਾਦ ਵੀ ਕਰਦਾ ਔਰ ਜਿਹੜੇ ਤਮਾਮ ਮੁੱਦੇ ਜਿਨ੍ਹਾਂ ਦੇ ਉੱਪਰ ਉਹਨਾਂ ਨੇ ਮੇਰਾ ਔਰ ਪਾਰਟੀ ਦਾ ਧਿਆਨ ਦਿਵਾਇਆ ਹੈ, ਉਹਨਾਂ ਮੁੱਦਿਆਂ ਨੂੰ, ਉਹਨਾਂ ਨੂੰ ਪ੍ਰੋਬਲਮਸ ਨੂੰ ਗੰਭੀਰਤਾ ਦੇ ਨਾਲ ਵਿਚਾਰਦੇ ਹੋਏ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਜਿਹੜੀਆਂ ਹੱਕੀ ਮੰਗਾਂ ਨੇ, ਉਹਨਾਂ ਨੂੰ ਮੈਂ ਜ਼ਰੂਰ ਪਾਰਟੀ ਦੇ ਪਲੇਟਫਾਰਮ ਤੇ ਆਪਣੀ ਲੀਡਰਸ਼ਿਪ ਦੇ ਨਾਲ ਜਿਹੜਾ ਉਹ ਸਾਂਝਾ ਕਰਾਂਗਾ, ਤਾਂ ਜੋ ਜਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਐਡਰੈਸ ਕੀਤਾ ਜਾ ਸਕੇ, ਜਿਹਦੇ ਨਾਲ ਸਾਨੂੰ ਜਿਹੜੀ 2027 ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਹੋਰ ਵੀ ਸੁਖਾਲਾ ਰਸਤਾ ਜਿਹੜਾ ਹੈ ਉਹ ਪ੍ਰਾਪਤ ਹੋ ਸਕੇ। ਉਹਨਾਂ ਗੱਲਾਂ ਨੂੰ ਜਿਹੜਾ ਅਸੀਂ ਪਾਰਟੀ ਦੇ ਆਉਣ ਵਾਲੇ ਧਿਆਨ 'ਚ ਰੱਖ ਕੇ ਮੈਨੀਫੈਸਟੋ ਵੀ ਉਸ ਤਰੀਕੇ ਨਾਲ ਤਿਆਰ ਕਰਾਂਗੇ।
ਤੁਹਾਨੂੰ ਮਾਨਸਾ ਦੇ ਵਿੱਚ ਕੌਮੇ ਫਕਰ ਦਾ ਖਿਤਾਬ ਦੇ ਕੇ ਤੁਹਾਨੂੰ ਸਨਮਾਨਿਤ ਕੀਤਾ ਗਿਆ, ਇਸ ਤੇ ਕੀ ਕਹੋਗੇ?
ਮੇਰੇ ਵਾਸਤੇ ਬਹੁਤ ਹੀ ਇੱਕ ਅਹਿਮ ਔਰ ਬਹੁਤ ਹੀ ਖੁਸ਼ੀ ਵਾਲੀ ਜ਼ਿੰਮੇਵਾਰੀ ਵੀ ਔਰ ਖੁਸ਼ੀ ਵੀ ਬੜੀ ਵੱਡੀ ਹੈ, ਕਿਉਂਕਿ ਇਹਨਾਂ ਨੇ ਇੰਨਾ ਮਾਨ ਸਨਮਾਨ ਦਿੱਤਾ ਔਰ ਮੈਨੂੰ ਗੁਰੂ ਸਾਹਿਬ ਦੇ ਚਰਨਾਂ ਵਿੱਚ ਇਹੋ ਅਰਦਾਸ ਕਰਦਾ ਕਿ ਇੱਕ ਸਾਹਸ, ਬਲ ਔਰ ਸ਼ਕਤੀ ਜਿਹੜੀ ਆ ਉਹ ਦਾਸ ਨੂੰ ਬਖਸ਼ਿਸ਼ ਕਰਨ, ਤਾਂ ਜੋ ਜਿਹੜੀ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਹੈ ਉਸ ਨੂੰ ਪੂਰੀ ਤਨ ਮਨ ਤਨਦੇਹੀ ਦੇ ਨਾਲ ਨਿਭਾ ਸਕਣ।
ਇੱਕ 2027 ਦੇ ਜਿਹੜੇ ਚੋਣਾਂ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਸਾਰੀਆਂ ਕਾਸਟਾਂ ਨੂੰ, ਜਾਤੀਆਂ ਨੂੰ ਮਤਲਬ ਕਿ ਸੀਐਮ ਦਾ ਅਹੁਦਾ ਬਣਾ ਕੇ ਦਿੱਤਾ ਗਿਆ ਹੈ। ਹੁਣ ਇਕੱਲੇ ਮਜ੍ਹਬੀ ਸਿੰਘ ਰਹਿ ਗਏ ਜਿਨ੍ਹਾਂ ਨੂੰ ਹਜੇ ਤੱਕ ਇਗਨੋਰ ਕੀਤਾ ਗਿਆ ਜਦੋਂ ਤੋਂ ਲੈ ਕੇ ਸਰਕਾਰਾਂ ਬਣੀਆਂ। ਤੁਸੀਂ ਇਹਨੂੰ ਫਿਰ ਉੱਥੇ ਕਿਵੇਂ ਪ੍ਰੈਜ਼ੈਂਟ ਕਰੋਗੇ, ਤਾਂ ਕਿ ਕਾਂਗਰਸ ਦੇ ਵਿੱਚ ਵੀ ਤੁਸੀਂ ਕਹਿ ਰਹੇ ਹੋ, ਕਿਵੇਂ ਪ੍ਰੈਜ਼ੈਂਟ ਕਰੋਗੇ ਵੀ ਇਹ ਅੱਜ ਜਿਹੜੀ ਸੀਟ ਹੈ ਸੀਐਮ ਦੀ, ਉਹ ਸਾਨੂੰ ਮਜ੍ਹਬੀ ਸਿੰਘਾਂ ਨੂੰ ਮਿਲਣੀ ਚਾਹੀਦੀ ਹੈ?
ਦੇਖੋ, ਇਸ ਵੇਲੇ ਜਿਹੜੀ ਇਹ ਗੱਲ ਉੱਠਦੀ ਪਈ ਹੈ, ਜਿਹੜੀ ਤੁਸੀਂ ਗੱਲ ਕੀਤੀ ਹੈ ਮੇਰੇ ਨਾਲ, ਮੈਨੂੰ ਇੰਝ ਲੱਗਦਾ ਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਇਸ ਵਰਗ ਦਾ ਸਨਮਾਨ ਕੀਤਾ। ਮਜ੍ਹਬੀ ਸਿੱਖ ਵਾਲਮੀਕ ਭਾਈਚਾਰਾ ਬੜੀ ਵੱਡੀ ਤਾਦਾਦ ਦੇ ਵਿੱਚ ਹੈ ਪੰਜਾਬ ਦੇ ਵਿੱਚ। ਅਗਰ ਉਹਨਾਂ ਦਾ ਮਾਨ ਸਨਮਾਨ ਕੀਤਾ ਤਾਂ ਹਿੰਦੁਸਤਾਨ ਦੇ ਵਿੱਚ, ਦੇਸ਼ ਦੇ ਵਿੱਚ ਗ੍ਰਹਿ ਮੰਤਰੀ ਬਣਨ ਦਾ ਅਗਰ ਕਿਸੇ ਨੂੰ ਮਾਣ ਪ੍ਰਾਪਤ ਹੋਇਆ ਇਸ ਭਾਈਚਾਰੇ 'ਚੋਂ, ਸਰਦਾਰ ਬੂਟਾ ਸਿੰਘ ਜੀ ਨੂੰ ਹੋਇਆ ਔਰ ਉਹਨਾਂ ਨੂੰ ਹੋਰ ਵੀ ਸਮੇਂ-ਸਮੇਂ ਦੇ ਅੰਦਰ ਕਈ ਜਿਹੜੀਆਂ ਅਹਿਮ ਜ਼ਿੰਮੇਵਾਰੀਆਂ ਕਾਂਗਰਸ ਪਾਰਟੀ ਨੇ ਇਸ ਭਾਈਚਾਰੇ ਨੂੰ ਸਨਮਾਨ ਦੇ ਕੇ ਤੇ ਅੱਗੇ ਨਿਵਾਜਿਆ। ਔਰ ਹੁਣ ਵੀ ਅਗਰ ਦਿੱਲੀ ਦੀ ਦੇਸ਼ ਦੀ ਰਾਜਧਾਨੀ ਹੋਵੇ, ਦਿੱਲੀ ਵਰਗੀ ਇੱਕ ਅਹਿਮ ਸਟੇਟ ਇੰਪੋਰਟੈਂਟ ਹੋਵੇ, ਤਾਂ ਉੱਥੇ ਦਾਸ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਬਤੌਰ ਆਲ ਇੰਡੀਆ ਕਾਂਗਰਸ ਕਮੇਟੀ ਦਾ ਸਕੱਤਰ ਨਿਯੁਕਤ ਕਰਕੇ, ਇੰਚਾਰਜ ਦਿੱਲੀ ਦਾ ਲਗਾ ਕੇ ਪ੍ਰਭਾਰੀ, ਤਾਂ ਬਹੁਤ ਵੱਡਾ ਮਾਨ ਸਨਮਾਨ ਕਿਤੇ ਨਾ ਕਿਤੇ ਸਾਨੂੰ ਮਜ੍ਹਬੀ ਸਿੱਖ ਵਾਲਮੀਕ ਭਾਈਚਾਰੇ ਨੂੰ ਦਿੱਤਾ ਹੈ। ਰਹੀ ਗੱਲ ਇਸ ਭਾਈਚਾਰੇ ਨੂੰ ਨੁਮਾਇੰਦਗੀ ਜਿਹੜੀ 2027 ਦੀ ਹੈ, ਇਹ ਗੱਲਾਂ ਜਿਹੜੀਆਂ ਨੇ ਪਾਰਟੀ ਦੇ ਧਿਆਨ 'ਚ ਬਿਲਕੁਲ ਹੁੰਦੀਆਂ ਨੇ ਔਰ ਕਾਂਗਰਸ ਪਾਰਟੀ ਹੈ ਜਿਹਦੀ ਸੋਚ ਸੀਗੀ ਕਿ ਦੇਸ਼ ਆਜ਼ਾਦ ਹੋਇਆ 75 ਸਾਲ ਹੋ ਗਏ, ਅਗਰ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਪੂਰਾ ਇੱਕ ਅਜਿਹਾ ਸੂਬਾ ਪੰਜਾਬ ਹੈ ਜਿੱਥੇ ਦਲਿਤ ਭਾਈਚਾਰੇ ਦੀ ਸਭ ਤੋਂ ਵੱਧ ਆਬਾਦੀ ਜਿਹੜੀ ਹੈ ਪੰਜਾਬ ਦੇ ਵਿੱਚ ਹੈ ਔਰ ਪਹਿਲੀ ਵਾਰ ਇਤਿਹਾਸ ਇੱਥੇ ਦਰਜ ਕੀਤਾ ਸ਼੍ਰੀ ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ ਔਰ ਪ੍ਰਿਯੰਕਾ ਗਾਂਧੀ ਜੀ ਨੇ ਕਿ ਇੱਕ ਦਲਿਤ ਨੂੰ ਜਿਹੜਾ ਮੁੱਖ ਮੰਤਰੀ ਦੀ ਗੱਦੀ ਤੇ ਬਿਠਾ ਕੇ ਉੱਥੇ ਦਲਿਤ ਭਾਈਚਾਰੇ ਨੂੰ ਮਾਣ ਜਿਹੜਾ ਪ੍ਰਾਪਤ ਕਰਨ ਦਾ ਮੌਕਾ ਦਿੱਤਾ। ਔਰ ਹੁਣ ਜਿਹੜੀ ਤੁਸੀਂ ਭਾਈਚਾਰੇ ਦੀ ਗੱਲ ਕਰਦੇ ਪਏ ਹੋ, ਅਸੀਂ ਇਸ ਮਜ੍ਹਬੀ ਸਿੱਖ ਵਾਲਮੀਕੀ ਭਾਈਚਾਰੇ ਦੀ, ਇਹ ਗੱਲਾਂ ਠੀਕ ਨੇ, ਨੁਮਾਇੰਦਗੀ ਵਾਲੀਆਂ ਠੀਕ ਨੇ, ਬਟ ਕਿਤੇ ਨਾ ਕਿਤੇ ਜਾ ਕੇ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਪਾਰਟੀ ਹਾਈ ਕਮਾਂਡ ਜਿਹੜੀਆਂ ਨੇ ਇਹ 2027 ਦੇ ਵਿੱਚ ਸਾਰੇ ਵਰਗਾਂ ਨੂੰ ਧਿਆਨ 'ਚ ਰੱਖਦੇ ਹੋਏ ਜੋ ਉਸ ਸਮੇਂ ਸਹੀ ਉਚਿਤ ਫੈਸਲਾ ਹੋਏਗਾ ਉਸ ਨੂੰ ਤੈਅ ਕਰਨਗੇ।
ਪਰ ਇਹ ਤਾਂ ਹੈ ਨਾ ਜੀ, ਅੱਜ ਤੱਕ ਇਗਨੋਰ ਤਾਂ ਕੀਤਾ ਗਿਆ ਨਾ, ਕਿ ਤੁਸੀਂ ਉੱਥੇ ਜਾ ਕੇ ਲੋਕਾਂ ਦੀ ਜਿਹੜੀ ਆਵਾਜ਼ ਹੈ, ਲੋਕਾਂ ਦੀ ਜਿਹੜੀ ਪ੍ਰੈਜ਼ੈਂਟ ਹੈ ਵੀ ਸਾਡਾ ਅੱਜ ਮਜ੍ਹਬੀ ਸਿੱਖ ਭਾਈਚਾਰੇ ਦਾ ਇੱਕ ਬੰਦਾ ਸੀਐਮ ਹੋਣਾ ਚਾਹੀਦਾ, ਇਸ ਨੂੰ ਤੁਸੀਂ ਕਿਸ
ਜਿੱਥੇ ਜਿੱਥੇ ਵੀ ਇਸ ਮਜ਼੍ਹਬੀ ਸਿੱਖ ਔਰ ਵਾਲਮੀਕੀ ਭਾਈਚਾਰੇ ਦੇ ਹੱਕ ਦੇ ਵਿੱਚ ਕੋਈ ਵੀ ਸੰਭਵ ਕਦਮ ਪੁੱਟਣ ਦੀ ਲੋੜ ਪਏਗੀ ਤਾਂ ਮੇਰੀ ਆਵਾਜ਼ ਜਿਹੜੀ ਆ, ਦਾਸ ਦੀ ਆਵਾਜ਼ ਹੈ, ਇਸ ਆਪਣੀ ਕੌਮ ਔਰ ਹੱਕ ਦੇ ਵਿੱਚ ਜਿਹੜਾ ਹੈ ਉਹ ਹਮੇਸ਼ਾ ਗੂੰਜੇਗੀ ਔਰ ਆਪਣੀ ਕੌਮ ਨੂੰ ਜਿਹੜਾ ਹੈ ਉਹ ਸਮਰਪਿਤ ਭਾਵਨਾ ਦੇ ਨਾਲ ਆਪਣੀ ਲੀਡਰਸ਼ਿਪ ਨੂੰ ਜਿਹੜਾ ਇਸ ਵਾਸਤੇ ਜਿਹੜਾ ਹੈ ਉਹਨਾਂ ਦੇ ਧਿਆਨ ਦੇ ਵਿੱਚ ਇਹ ਸਾਰੀ ਚੀਜ਼ ਜਿਹੜੀ ਹੈ ਲੈ ਕੇ ਆਂਦੀ ਜਾਏਗੀ ਔਰ ਅਖੀਰ ਫਿਰ ਇਹ ਫੈਸਲਾ ਜਿਹੜਾ ਹੈ ਉਹ ਕਾਂਗਰਸ ਪਾਰਟੀ ਹਾਈ ਕਮਾਂਡ।
ਅੱਜ ਪੰਜਾਬ ਦੇ ਵਿੱਚ ਜੇ ਲਾ ਲਈਏ ਤਾਂ ਜਿਹੜਾ ਮਜ੍ਹਬੀ ਸਿੱਖ ਭਾਈਚਾਰਾ ਇਹ ਥੋੜ੍ਹਾ ਜਿਹਾ ਘੱਟ ਪੜ੍ਹਿਆ ਲਿਖਿਆ, ਲੇਕਿਨ ਜਿਹੜੇ ਥੱਲੇ ਨੇ ਉਹਨਾਂ ਨੂੰ ਪੜ੍ਹਨ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ। ਤਾਂ ਤੁਸੀਂ ਉਸ ਨੂੰ ਅਗਰ ਕੱਲ੍ਹ ਸੀਐਮ ਬਣ ਜਾਂਦੇ ਹੋ ਤੁਸੀਂ 27 ਦੇ ਵਿੱਚ, ਤਾਂ ਉਸ ਨੂੰ ਕਿਸ ਤਰ੍ਹਾਂ ਉੱਪਰ ਉਠਾਉਣ ਦੀ ਕੋਸ਼ਿਸ਼ ਕਰੋਗੇ?
ਦੇਖੋ, ਮੇਰੀ ਇਹ ਸੋਚ ਹੈ ਕਿ ਐਜੂਕੇਸ਼ਨ ਕਿਸੇ ਵੀ ਸਮਾਜ ਦੇ ਅੰਦਰ ਤਰੱਕੀ ਦਾ ਸਭ ਤੋਂ ਵੱਡਾ ਕਾਰਨ ਐਜੂਕੇਸ਼ਨ ਹੈ। ਜਿਹੜੀਆਂ ਪੀੜ੍ਹੀਆਂ ਸਿੱਖਿਅਤ ਨਹੀਂ, ਜਿਹੜਾ ਸਮਾਜ ਸਿੱਖਿਅਤ ਨਹੀਂ, ਉਹਨਾਂ ਦੇ ਵਿੱਚ ਤਰੱਕੀ ਜਿਹੜੀ ਹੈ ਬਹੁਤ ਘੱਟ ਨੀਵੇਂ ਪੱਧਰ ਦੀ ਰਹਿ ਜਾਂਦੀ ਹੈ। ਔਰ ਮੇਰਾ ਇਹ ਮੰਨਣਾ ਹੈ ਕਿ ਜਿਵੇਂ ਹਿੰਦੁਸਤਾਨ ਦੇ ਅੰਦਰ ਭਾਰਤ ਦੀ ਜਿਹੜੀ ਮੌਜੂਦਾ ਸਰਕਾਰ ਹੈ ਔਰ ਮੌਜੂਦਾ ਸਰਕਾਰ ਬੀਜੇਪੀ ਦੇ, ਉਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਕਿ ਅਸੀਂ ਵਨ ਨੇਸ਼ਨ ਵਨ ਇਲੈਕਸ਼ਨ ਦਾ ਜਿਹੜਾ ਬਿੱਲ ਲੈ ਕੇ ਆਉਣਾ ਚਾਹੁੰਦੇ ਹਾਂ ਕਿ ਵਨ ਨੇਸ਼ਨ ਵਨ ਇਲੈਕਸ਼ਨ ਕਰਵਾਈ ਜਾਵੇ। ਤਾਂ ਮੈਂ ਇਸ ਗੱਲ ਦੀ ਮੰਗ ਆਪਦੇ ਸਾਡੇ ਜਿਹੜੇ ਸਤਿਕਾਰਯੋਗ ਲੀਡਰ ਨੇ, ਜੋ ਲੀਡਰ ਆਫ the opposition ਨੇ, ਸ਼੍ਰੀ ਰਾਹੁਲ ਗਾਂਧੀ ਜੀ, ਮੈਂ ਉਹਨਾਂ ਨਾਲ ਮਿਲ ਕੇ ਇਸ ਗੱਲ ਦੀ ਗੱਲ ਜ਼ਰੂਰ ਕਹੂੰਗਾ ਕਿ ਤੁਸੀਂ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਇਸ ਗੱਲ ਦਾ ਉੱਤੇ ਦਬਾਅ ਬਣਾਓ ਸਰਕਾਰ ਦੇ ਉੱਪਰ, ਭਾਰਤ ਦੇ ਉੱਪਰ, ਕਿ ਵਨ ਨੇਸ਼ਨ ਵਨ ਇਲੈਕਸ਼ਨ ਬਾਅਦ ਚ, ਪਹਿਲਾਂ ਵਨ ਨੇਸ਼ਨ ਵਨ ਐਜੂਕੇਸ਼ਨ ਜਿਹੜੀ ਆ ਉਹ ਲੈ ਕੇ ਆਈ ਜਾਵੇ, ਤਾਂ ਜੋ ਅਮੀਰ ਤੇ ਗਰੀਬ ਦੀ ਜਿਹੜੀ ਸਿੱਖਿਆ ਦੇ ਵਿੱਚ ਫਰਕ ਹੈ, ਅਮੀਰ ਦੇ ਬੱਚੇ ਨੂੰ ਤੇ ਪ੍ਰਾਈਵੇਟ ਕਾਲਜਸ ਦੇ ਵਿੱਚ ਫਸਟ ਹੈਂਡ ਜਿਹੜੀ ਐਜੂਕੇਸ਼ਨ ਹੈ ਉਹ ਲੈਣ ਦਾ ਮਾਣ ਪ੍ਰਾਪਤ ਹੁੰਦਾ ਹੈ, ਤੇ ਜਿਹੜੇ ਗਰੀਬ ਦੇ ਬੱਚੇ ਹੈ ਉਹਨਾਂ ਨੂੰ ਅੱਜ ਵੀ ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਹੈ ਉਹ ਆਪਣਾ ਜਿਹੜੀ ਹੈ ਸੈਕਿੰਡ ਹੈਂਡ ਜਾਂ ਥਰਡ ਹੈਂਡ ਐਜੂਕੇਸ਼ਨ ਲੈਣੀ ਪੈਂਦੀ ਹੈ। ਦੋਨਾਂ ਦੇ ਵਿੱਚ ਕੰਪੀਟੀਸ਼ਨ ਜਿਹੜਾ ਹੁੰਦਾ ਹੈ ਉਹ ਬਹੁਤ ਜ਼ਿਆਦਾ ਜ਼ਮੀਨ ਅਸਮਾਨ ਦਾ ਫਰਕ ਰਹਿ ਜਾਂਦਾ ਹੈ। ਇਸ ਕਰਕੇ ਤਰੱਕੀ ਵਾਸਤੇ ਵਨ ਨੇਸ਼ਨ ਵਨ ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਅਗਰ ਪੰਜਾਬ ਦੀ ਗੱਲ ਆਏਗੀ ਤਾਂ ਵਨ ਸਟੇਟ ਵਨ ਐਜੂਕੇਸ਼ਨ ਨੂੰ ਜ਼ਰੂਰ ਲਾਗੂ ਕਰਨਾ ਚਾਹੀਦਾ ਹੈ।
ਤੁਹਾਨੂੰ ਇਸ ਤਰ੍ਹਾਂ ਨਹੀਂ ਲੱਗਦਾ ਵੀ ਭਾਜਪਾ ਦੀ ਜਿਹੜੀ ਸਰਕਾਰ ਕੇਂਦਰ ਦੇ ਵਿੱਚ ਆਈ ਹੈ ਉਹ ਦਲਿਤ ਭਾਈਚਾਰੇ ਨੂੰ ਉੱਪਰ ਚੱਕਣ ਤੋਂ ਗੁਰੇਜ਼ ਕਰ ਰਹੀ ਹੈ, ਉਹ ਨਹੀਂ ਚਾਹੁੰਦੀ ਵੀ ਇਹ ਉੱਪਰ ਆ ਜਾਣ?
ਮੌਕਾ ਪ੍ਰਸਤੀ, ਫਿਰਕਾ ਪ੍ਰਸਤੀ ਤਾਕਤਾਂ ਨੇ, ਲੇਕਿਨ ਜਿੰਨੀ ਵੱਡੀ ਸੰਖਿਆ ਤਾਦਾਦ ਦੇ ਵਿੱਚ ਹੈ, ਕਾਫੀ ਅਵੇਅਰਨੈਸ ਹੈ, ਕਾਫੀ ਭਾਰੀ ਸੰਖਿਆ ਦੇ ਵਿੱਚ ਜਿਹੜਾ ਨੌਜਵਾਨ ਪੜ੍ਹਿਆ ਲਿਖਿਆ ਯੂਥ ਹੈ ਉਹ ਅੱਗੇ ਆ ਚੁੱਕਾ, ਆਪਣੇ ਹੱਕਾਂ ਦੇ ਪ੍ਰਤੀ, ਆਪਣੀਆਂ ਮੰਗਾਂ ਦੇ ਪ੍ਰਤੀ ਜਾਗਰੂਕ ਹੈ ਔਰ ਮੇਰੇ ਖਿਆਲ ਸਰਕਾਰਾਂ ਬਹੁਤਾ ਦੇਰ ਲੰਬਾ ਤੇ ਇਹਨੂੰ ਦਬਾ ਨਹੀਂ ਸਕਦੀਆਂ। ਲੋਕ ਆਪਣੇ ਹੱਕ ਲੈਣਾ ਵੀ ਜਾਣਦੇ, ਆਪਣੀ ਗੱਲ ਕਰਨੀ ਵੀ ਜਾਣਦੇ।
ਅੱਛਾ, ਜੇ ਤੁਸੀਂ ਸੀਐਮ 27 ਵਿੱਚ ਸੀਐਮ ਬਣ ਜਾਂਦੇ ਹੋ, ਲਾਸਟ ਵਿੱਚ ਇਹੀ ਲਾਸਟ ਹੈ ਵੀ ਸੀਐਮ ਬਣ ਜਾਂਦੇ ਹੋ ਤਾਂ ਤੁਸੀਂ ਮਜ੍ਹਬੀ ਭਾਈ ਜਿਹੜਾ ਹੈਗਾ ਜੀ ਇਹਦੇ ਵਾਸਤੇ ਕੀ ਖਾਸ ਕਰੋਗੇ?
ਇਹ ਜਿਹੜਾ ਬਣਨ ਵਾਲੀਆਂ ਗੱਲਾਂ ਨੇ ਇਹ ਪਾਰਟੀ ਹਾਈ ਕਮਾਂਡ ਦੇ ਦਾਇਰੇ ਦੇ ਅੰਦਰ ਨੇ, ਪਾਰਟੀ ਹਾਈ ਕਮਾਂਡ ਨੇ ਤੈਅ ਕਰਨਾ ਹੈ।
ਕਿਹਨੂੰ ਬਣਾਉਣਾ, ਕਿਹਨੂੰ ਨਹੀਂ ਕਰਨਾ। ਗੁਰੂ ਸਾਹਿਬ ਕਿਰਪਾ ਕਰਨ, ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ, ਜੇ ਹੋਈਆਂ ਤੇ ਫਿਰ ਜ਼ਰੂਰ ਭਾਈਚਾਰੇ ਦੀ
ਕਿਉਂ ਇਹ ਮੈਂ ਤੁਹਾਨੂੰ ਤਾਂ ਕਹਿ ਰਿਹਾ ਕਿਉਂਕਿ ਜਿਹੜੀ ਆਵਾਜ਼ ਹੈ ਉਹ ਉੱਠ ਰਹੀ ਹੈ। ਮੈਂ ਲੋਕਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਵੀ ਇਹੀ ਕਹਿਣਾ ਵੀ ਸਾਡੇ ਭਾਈਚਾਰੇ ਦਾ ਇੱਕ ਬੰਦਾ ਹੁਣ ਸੀਐਮ ਬਣ ਜਾ, ਕਿਉਂਕਿ ਐਸਸੀ ਸਮਾਜ ਦੇ ਵਿੱਚੋਂ ਹੋਰਾਂ ਨੂੰ ਵੀ ਦਿੱਤੀ ਗਈ ਹੈ, ਲੇਕਿਨ ਸਾਡੇ ਸਮਾਜ ਨੂੰ, ਮਜ੍ਹਬੀ ਸਿੰਘ ਭਾਈਚਾਰੇ ਨੂੰ ਹਜੇ ਤੱਕ ਇਗਨੋਰ ਕੀਤਾ ਗਿਆ।
ਮੇਰੇ ਖਿਆਲ ਦੇ ਵਿੱਚ ਕਿਤੇ ਨਾ ਕਿਤੇ ਬੜੀ ਵਾਜਬ ਮੰਗ ਹੈ ਲੋਕਾਂ ਦੀ, ਕਿਉਂਕਿ ਆਜ਼ਾਦ ਭਾਰਤ ਦੇ ਅੰਦਰ 75 ਸਾਲ ਬੀਤ ਜਾਣ ਦੇ ਬਾਵਜੂਦ ਵੀ ਅੱਜ ਵਾਲਮੀਕੀ ਮਜ੍ਹਬੀ ਸਿੱਖ ਭਾਈਚਾਰੇ ਦੇ ਜਦੋਂ ਅਸੀਂ ਦਸ਼ਾ ਦੇਖਦੇ ਹਾਂ ਤਾਂ ਅੱਤ ਦੀ ਗਰੀਬੀ ਤੇ ਗੁਰਬਤ ਦੇ ਵਿੱਚ ਆਪਣਾ ਜਿਹੜਾ ਜੀਵਨ ਹੈ ਉਹ ਬਸਰ ਕਰ ਰਹੀਆਂ ਨੇ। ਘਰਾਂ ਦੀਆਂ ਜਿਹੜੀਆਂ ਛੱਤਾਂ ਨੇ ਉਹ ਵੀ ਅੱਜ ਕੱਲ੍ਹ ਕੱਚੀਆਂ ਹੀ ਨੇ ਅਜੇ ਤੱਕ ਆਜ਼ਾਦੀ ਤੋਂ ਬਾਅਦ ਵੀ, ਔਰ ਜਿਹੜੇ ਅਤਿਆਚਾਰ, ਐਟਰੋਸਿਟੀਜ਼ ਹੋ ਰਹੀਆਂ ਨੇ ਦਲਿਤ ਭਾਈਚਾਰੇ ਉੱਪਰ, ਉਹਨਾਂ ਦੇ ਵਿੱਚ ਵੀ ਕੋਈ ਅਜੇ ਕੋਈ ਕਮੀ ਨਹੀਂ ਆਈ, ਉਹਨਾਂ ਦੇ ਵਿੱਚ ਬੜ੍ਹੋਤਰੀ ਹੀ ਹੋਈ ਹੈ। ਚਾਹੇ ਉਹ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਨੂੰ ਤੋੜਨ ਦਾ ਯਤਨ ਕੀਤਾ ਗਿਆ ਉੱਥੇ ਸਟੈਚੂ ਨੂੰ 26 ਜਨਵਰੀ ਵਾਲੇ ਦਿਨ, ਗਣਤੰਤਰ ਦਿਵਸ ਵਾਲੇ ਦਿਨ, ਔਰ ਚਾਹੇ ਉਹ ਦਾਨ ਸਿੰਘ ਵਾਲਾ ਪਿੰਡ, ਉੱਥੇ ਗਰੀਬ ਘਰਾਂ ਦੇ ਜਿਹੜੇ ਘਰ ਸੀ ਉਹਨਾਂ ਨੂੰ ਸਾੜ ਕੇ ਰਾਖ ਦੇ ਹਵਾਲੇ, ਅੱਗ ਦੇ ਹਵਾਲੇ ਕੀਤਾ, ਚਾਹੇ ਉਹ ਚੰਦਭਾਨ ਦਾ ਇਨਸੀਡੈਂਟ ਸੀਗਾ। ਮਤਲਬ ਅਜਿਹੀਆਂ ਘਟਨਾਵਾਂ ਅੱਜ ਵੀ ਲੋਕ ਇਸ ਗੱਲ ਨੂੰ ਮਹਿਸੂਸ ਕਰਦੇ ਆ ਕਿ ਜਿਹੜੇ ਕਿਤੇ ਹੱਕ ਸਾਡੇ, ਜਿਹੜੀ ਦਸ਼ਾ ਹੈ ਉਹਨੂੰ ਸੁਧਾਰਿਆ ਜਾਵੇ, ਕਿਉਂਕਿ ਬੜੀ ਵੱਡੀ ਤਾਦਾਦ ਦੇ ਵਿੱਚ ਹੈ। ਜਿੰਨੀ ਦੇਰ ਤੱਕ ਵਾਲਮੀਕੀ ਮਜ੍ਹਬੀ ਸਿੱਖ ਸਮਾਜ ਦੇ ਅੰਦਰ ਤਰੱਕੀ ਵਿਕਾਸ ਨਹੀਂ ਹੁੰਦਾ, ਉਨੀ ਦੇਰ ਤੱਕ ਅਸੀਂ ਪੰਜਾਬ ਦੇ ਅੰਦਰ ਕਹਿ ਨਹੀਂ ਸਕਦੇ ਕਿ ਸੰਪੂਰਨ ਤੌਰ ਤੇ ਜਿਹੜਾ ਹੈ ਇਹਦੇ ਉੱਪਰ ਵਿਕਾਸ ਆਇਆ। ਕਿਉਂਕਿ ਮੇਰਾ ਇਹ ਜ਼ਾਤੀ ਤੌਰ ਤੇ ਮੰਨਣਾ ਹੈ ਕਿ ਸਮਾਜ ਦੇ ਵਿੱਚ ਜਿਹੜਾ ਸਭ ਤੋਂ ਅਖੀਰਲੀ ਲਾਈਨ ਦੇ ਵਿੱਚ ਲੱਗਾ ਜਿਹੜਾ ਵਰਗ ਹੈ, ਜਿਹੜਾ ਵਿਅਕਤੀ ਹੈ, ਜਿੰਨੀ ਦੇਰ ਤੱਕ ਉਹਦੀ ਬਾਂਹ ਫੜ ਕੇ ਅਖੀਰਲੀ ਲਾਈਨ ਚੋਂ ਫੜ ਕੇ ਉਹਨੂੰ ਅੱਗੇ ਨਹੀਂ ਲੈ ਕੇ ਆਂਦਾ ਜਾਂਦਾ, ਉਨੀ ਦੇਰ ਤੱਕ ਉਸ ਨੂੰ ਸੰਪੂਰਨ ਤਰੱਕੀ, ਉਸ ਨੂੰ ਸੰਪੂਰਨ ਮੁਕੰਮਲ ਵਿਕਾਸ ਨਹੀਂ ਕਿਹਾ ਜਾ ਸਕਦਾ।
Thank you.